Waheguruji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। janamsakhi Shri Guru Gobind Singh ji. ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈਂ ਹੋਏ ਸਹਾਈ। ਸਾਖੀ 21ਵੀਂ, ਜੈਤ ਰਾਮ ਨਾਲ ਬਚਨ ਬਿਲਾਸ। ਵਾਹਿਗੁਰੂ ਜੀ ਦੀ ਕਿਰਪਾ ਨਾਲ ਇਹ ਗੱਲ ਅਟਲ ਰਹੀ ਹੈ ਕਿ ਜਿਸ ਵੀ ਇਸਤਰੀ ਪੁਰਖ ਨੇ ਸਤਿਗੁਰੂ ਜੀ ਦੇ ਦਰਸ਼ਨ ਕਰ ਲਏ, ਉਹ ਹੀ ਸਦਾ ਵਾਸਤੇ ਸਤਿਗੁਰੂ ਜੀ ਦਾ ਹੋ ਗਿਆ। ਉਹ ਸਾਹਿਬਾਂ ਨੂੰ ਜਿਉਂਦੇ ਜੀ ਨਹੀਂ ਭੁੱਲਿਆ। ਜੈਤ ਰਾਮ ਦਾਦੂ ਦੇ ਡੇਰੇ ਦਾ ਮਹੰਤ ਸੀ। ਸਤਿਗੁਰੂ ਜੀ ਉਸ ਨੂੰ ਮਿਲ ਕੇ ਅੱਗੇ ਨਿਕਲ ਆਏ, ਪਰ ਉਸ ਦਾ ਚਿੱਤ ਡੇਰੇ ਬੈਠਣ ਨੂੰ ਨਾ ਕੀਤਾ। ਉਹ ਸਾਹਿਬਾਂ ਦੇ ਪਿੱਛੇ ਆ ਗਿਆ। ਉਸਨੇ ਲੱਭਦਿਆਂ ਲੱਭਦਿਆਂ ਬੁਰਹਾਨਪੁਰ ਦੀ ਧਰਮਸ਼ਾਲਾ ਵਿੱਚ ਸਤਿਗੁਰੂ ਜੀ ਨੂੰ ਲੱਭ ਹੀ ਲਿਆ। ਸਤਿਗੁਰੂ ਜੀ ਅਜੇ ਬਜ਼ੁਰਗ ਜੋਗੀ ਰਾਜ ਦੇ ਕੋਲ ਹੀ ਬੈਠੇ ਸਨ ਕਿ ਜੈਤ ਰਾਮ ਆ ਪੁੱਜਾ। ਉਸਨੇ ਨਮਸਕਾਰ ਕੀਤੀ। ਸਾਹਿਬਾਂ ਨੇ ਸੁੱਖ ਸਾਂਦ ਪੁੱਛੀ ਤੇ ਆਉਣ ਦਾ ਕਾਰਨ ਪੁੱਛਿਆ। ਉਸ ਪੁੱਛ ਦਾ ਉੱਤਰ ਉਸਨੇ ਇਉਂ ਦਿੱਤਾ, ਮਹਾਰਾਜ, ਆਇਆ ਹਾਂ ਆਪ ਦੇ ਦਰਸ਼ਨਾਂ ਵਾਸਤੇ। ਬਿਨਾਂ ਦਰਸ਼ਨਾਂ ਤੋਂ ਹੋਰ ਕੋਈ ਇੱਛਾ ਨਹੀਂ। ਨਾ ਮੈਂ ਗ੍ਰਹਿਸਤੀ ਹਾਂ, ਨਾ ਸੌਦਾਗਰ ਤੇ ਨਾ ਹੀ ਰਾਜਾ। ਇਸ ਵਾਸਤੇ ਦੁਨੀਆ ਦੀ ਗਰਜ਼ ਕੋਈ ਨਹੀਂ। ਇਹੋ ਇੱਛਾ ਹੈ ਕਿ ਭਜਨ ਕਰਦਿਆਂ ਹੋਇਆਂ ਮਾਤ ਲੋਕ ਨੂੰ ਛੱਡਿਆ ਜਾਵੇ, ਪਰ ਆਪ ਜੀ ਦੇ ਦਰਸ਼ਨਾਂ ਦੀ ਤੜਪ ਇੱਥੇ ਲੈ ਆਈ ਹੈ। ਜਿਵੇਂ ਮੱਛਲੀ ਪਾਣੀ ਤੋਂ ਬਿਨਾਂ ਵਿਆਕੁਲ ਹੋ ਜਾਂਦੀ ਹੈ, ਤਿਵੇਂ ਮੈਂ ਆਪ ਦੇ ਆਉਣ ਪਿੱਛੋਂ ਵਿਆਕੁਲ ਹੋ ਗਿਆ। ਦਇਆ ਕਰੋ, ਮਿਹਰ ਕਰੋ, ਸ਼ਾਂਤੀ ਬਖਸ਼ੋ। ਸਤਿਗੁਰੂ ਜੀ ਨੇ ਜੈਤ ਰਾਮ ਨੂੰ ਸਤ ਮਾਰਗ, ਨਿਰਲੇਪਤਾ ਤੇ ਸਮਦ੍ਰਿਸ਼ਟੀ ਅਤੇ ਭਜਨ ਦਾ ਉਪਦੇਸ਼ ਦੇ ਕੇ ਨਿਹਾਲ ਕੀਤਾ। ਇਸ ਦੇ ਪਿੱਛੋਂ ਬਚਨ ਬਿਲਾਸ ਹੁੰਦੇ ਰਹੇ। ਗੱਲਾਂ ਬਾਤਾਂ ਵਿੱਚ ਜੈਤ ਰਾਮ ਨੇ ਸਾਹਿਬਾਂ ਨੂੰ ਪੁੱਛਿਆ ਕਿ ਉਹਨਾਂ ਅੱਗੇ ਕਿੱਧਰ ਨੂੰ ਜਾਣਾ ਹੈ। ਇਸ ਪੁੱਛ ਦਾ ਉੱਤਰ ਦਿੰਦਿਆਂ ਹੋਇਆਂ ਸਾਹਿਬਾਂ ਨੇ ਫਰਮਾਇਆ, ਖਿਆਲ ਹੈ ਨਦੀ ਗੋਦਾਵਰੀ ਤੋਂ ਪਾਰ ਜਾਈਏ। ਦੱਖਣ ਦੇ ਜੋ ਤੀਰਥ ਹਨ ਉਹਨਾਂ ਨੂੰ ਵੀ ਦੇਖਾਂਗੇ। ਇੱਧਰ ਤੀਰਥ ਬਹੁਤ ਹਨ। ਸਤਿਗੁਰੂ ਨਾਨਕ ਦੇਵ ਜੀ ਇੱਧਰ ਆਏ ਸਨ। ਉਹਨਾਂ ਦਾ ਲਾਇਆ ਹੋਇਆ ਸਿੱਖੀ ਦਾ ਬਾਗ ਵੀ ਕਿਤੇ ਹੈ, ਜਿਸ ਬਾਗ ਨੂੰ ਸੁਣਿਆ ਹੈ ਉਦਾਸੀ ਸਾਧੂ ਪਾਲ ਰਹੇ ਹਨ। ਚੰਦਨ ਦੇ ਬਨ ਦੇਖਣ ਦੀ ਵੀ ਇੱਛਾ ਹੈ। ਅੱਗੇ ਅਕਾਲ ਪੁਰਖ ਨੂੰ ਜੋ ਭਾਵੇ, ਕਿਉਂਕਿ ਉਸ ਦੇ ਹੁਕਮ ਨਾਲ ਹੀ ਸਭ ਕੁਝ ਹੁੰਦਾ ਹੈ। ਜੀਵ ਦੇ ਹੱਥ ਵਸ ਕੀ ਹੈ? ਹਾਂ, ਮਰਹੱਟਿਆਂ ਦੇ ਆਗੂ ਵੀ ਮਿਲਣਾ ਚਾਹੁੰਦੇ ਹਨ, ਉਹਨਾਂ ਨਾਲ ਵੀ ਸ਼ਾਇਦ ਮੇਲ ਹੋ ਜਾਵੇ। ਮੁਗਲ ਬਾਦਸ਼ਾਹ ਦਿਲ ਦਾ ਖੋਟਾ ਨਿਕਲਿਆ ਹੈ। ਉਸਨੇ ਜੋ ਅਸਾਂ ਨਾਲ ਕੌਲ ਇਕਰਾਰ ਕੀਤੇ ਸਨ, ਉਹ ਪੂਰੇ ਨਹੀਂ ਕੀਤੇ। ਖੋਟੀ ਨੀਤ ਨਾਲ ਇੱਧਰ ਆ ਗਿਆ। ਇਸ ਕੁਟਿਲਤਾ ਦਾ ਕੀਤਾ ਪਾਵੇਗਾ। ਸਮਾਂ ਆਉਣ ਵਾਲਾ ਹੈ ਜਦੋਂ ਇਹਨਾਂ ਦੁਸ਼ਟਾਂ ਨੂੰ ਆਪਣੇ ਪਾਪ ਯਾਦ ਆਉਣਗੇ। ਜੈਤ ਰਾਮ, ਮਹਾਰਾਜ, ਤੁਰਕ ਦਾ ਬਚਨ ਕਦੀ ਸੱਚਾ ਨਹੀਂ ਹੋ ਸਕਦਾ। ਇਹ ਝੂਠੇ ਹਨ।
ਸਤਿਗੁਰੂ ਜੀ: ਸਾਰੀ ਕੌਮ ਝੂਠੀ ਨਹੀਂ, ਕਈ ਤੁਰਕ ਸੱਚੇ ਤੇ ਇਮਾਨਦਾਰ ਵੀ ਹਨ। ਪਰ ਇਹ ਜੋ ਹਾਕਮ ਹਨ, ਇਹ ਮਾੜੇ ਹਨ, ਕਿਉਂਕਿ ਝੂਠ ਬੋਲਣਾ ਤੇ ਖੂਨ ਕਰਨਾ ਇਹਨਾਂ ਨੂੰ ਵਿਰਸੇ ਵਿੱਚ ਮਿਲਿਆ ਹੈ। ਖੈਰ, ਅਸੀਂ ਤਾਂ ਇੱਕੋ ਗੱਲ ਜਾਣਦੇ ਹਾਂ ਕਿ ਜੀਵ ਆਪਣੇ ਕੀਤੇ ਦਾ ਫਲ ਪਾਉਂਦੇ ਹਨ। ਜੈਤ ਰਾਮ: ਹਾਂ, ਜੇ ਦੱਖਣ ਵਿੱਚ ਦਰਿਆ ਗੋਦਾਵਰੀ ਦੇ ਕਿਨਾਰੇ ਵਸਦੇ ਨਗਰ ਨੰਦੇੜ ਵੱਲ ਜਾਵੋ ਤਾਂ ਇੱਕ ਗੱਲ ਦਾ ਧਿਆਨ ਰੱਖਣਾ। ਸਤਿਗੁਰੂ ਜੀ: ਕਿਸ ਗੱਲ ਦਾ? ਜੈਤ ਰਾਮ ਜੀ: ਉੱਥੇ ਇੱਕ ਸਾਧੂ ਰਹਿੰਦਾ ਹੈ, ਨਰੈਣ ਦਾਸ, ਵੈਸ਼ਨੋ ਸਾਧੂ ਦਾ ਚੇਲਾ, ਉਸ ਨੂੰ ਲਛਮਣ ਦੇਵ ਕਹਿੰਦੇ ਹਨ। ਉਹ ਨਿਰਾਲਾ ਹੀ ਸਾਧੂ ਹੈ, ਵੱਡੇ ਤੋਂ ਵੱਡੇ ਸਾਧੂ ਦੀ ਨਿਰਾਦਰੀ ਕਰ ਦਿੰਦਾ ਹੈ। ਸਤਿਗੁਰੂ ਜੀ: ਕੀ ਕਰਦਾ ਹੈ, ਕੀ ਆਖਦਾ ਹੈ ਸਾਧੂ ਸੰਤਾਂ ਨੂੰ? ਜੈਤ ਰਾਮ: ਮਹਾਰਾਜ, ਮੈਂ ਹੱਡ ਬੀਤੀ ਦੱਸਦਾ ਹਾਂ, ਸੁਣੀ ਸੁਣਾਈ ਗੱਲ ਤਾਂ ਕਿਸੇ ਵੇਲੇ ਝੂਠੀ ਵੀ ਹੋ ਸਕਦੀ ਹੈ। ਕੁਝ ਦਿਨ ਹੋਏ ਮੈਂ ਗੋਦਾਵਰੀ ਵੱਲ ਗਿਆ ਸਾਂ। ਫਿਰਦਾ ਫਿਰਾਂਦਾ ਨੰਦੇੜ ਜਾ ਪੁੱਜਾ। ਨੰਦੇੜ ਦੇ ਬਾਹਰ ਨਦੀ ਦੇ ਕਿਨਾਰੇ ਮਾਧੋ ਦਾਸ ਦਾ ਡੇਰਾ ਸੀ। ਮੈਂ ਵੀ ਸੋਭਾ ਸੁਣ ਕੇ ਉੱਥੇ ਚਲਿਆ ਗਿਆ। ਪਹਿਲਾਂ ਉਸਨੇ ਮੇਰੀ ਬਹੁਤ ਸੇਵਾ ਕੀਤੀ, ਭੋਜਨ ਖਵਾਇਆ, ਸੁੱਖ ਸਾਂਦ ਪੁੱਛੀ ਤੇ ਅੰਤ ਮੈਨੂੰ ਉਸਨੇ ਮੰਜੇ ਉੱਤੇ ਬਿਠਾ ਦਿੱਤਾ। ਮੈਂ ਬੈਠਾ ਹੋਇਆ ਗੱਲਾਂ ਕਰ ਰਿਹਾ ਸਾਂ ਕਿ ਬਿਨਾਂ ਕਿਸੇ ਪੁਰਖ ਦੇ ਹੱਥ ਲਾਉਣ ਤੇ ਉਹ ਮੰਜਾ ਉਲਟ ਪਿਆ ਤੇ ਮੈਂ ਮੰਜੇ ਦੇ ਹੇਠਾਂ ਆ ਗਿਆ। ਬੈਰਾਗੀ ਤੇ ਉਹਦੇ ਚੇਲੇ ਜ਼ੋਰ ਨਾਲ ਖਿੱਲੀ ਮਾਰ ਕੇ ਹੱਸੇ। ਉਹਨਾਂ ਵਿੱਚੋਂ ਇੱਕ ਨੇ ਕਿਹਾ, ਕਿਸੇ ਸੱਚੇ ਗੁਰੂ ਦਾ ਚੇਲਾ ਹੈ। ਦੂਸਰੇ ਦੇ ਸ਼ਬਦ ਸਨ, ਸਾਧੂ ਸੰਤ ਕਾਹੂ ਹੈ, ਐਵੇਂ ਪੇਟ ਭਰਨ ਦਾ ਵਸੀਲਾ ਬਣਾ ਛੱਡਿਆ ਹੈ। ਤੀਸਰੇ ਨੇ ਆਖਿਆ, ਅਜੇ ਬਾਲ ਉਮਰ ਹੈ, ਇਹ ਕੀ ਜਾਣੇ ਜੋਗੀ ਦੀਆਂ ਸਿੱਧੀਆਂ ਸ਼ਕਤੀਆਂ ਨੂੰ। ਉਹਨਾਂ ਦੀਆਂ ਇਸ ਤਰ੍ਹਾਂ ਦੀਆਂ ਗੱਲਾਂ ਸੁਣ ਸੁਣ ਕੇ ਮੈਂ ਬਹੁਤ ਸ਼ਰਮਿੰਦਾ ਹੋਇਆ। ਮੈਂ ਜੋ ਭੋਜਨ ਖਾਧਾ ਸੀ, ਉਹ ਵੀ ਮੈਨੂੰ ਨਾ ਪਚਿਆ। ਮੈਂ ਤਾਂ ਮੰਜੇ ਹੇਠੋਂ ਨਿਕਲ ਕੇ ਬੈਰਾਗੀ ਨੂੰ ਬੁਰਾ ਭਲਾ ਕਹਿੰਦਾ ਹੋਇਆ ਬਾਹਰ ਆ ਗਿਆ। ਬਾਹਰ ਆ ਕੇ ਮੈਂ ਹੋਰ ਸਾਧੂਆਂ ਨਾਲ ਗੱਲ ਕੀਤੀ। ਉਹਨਾਂ ਵੀ ਕੰਨਾਂ ਉੱਤੇ ਹੱਥ ਧਰ ਕੇ ਕਿਹਾ, ਭਲਾ ਹੋਇਆ ਜਾਨ ਬਚੀ, ਉੱਥੇ ਤਾਂ ਜਾਨ ਦਾ ਵੀ ਡਰ ਰਹਿੰਦਾ ਹੈ। ਕਈ ਸਾਧੂ ਗਮ ਨਾਲ ਚਲਾਣਾ ਕਰ ਗਏ ਹਨ, ਕਿਉਂਕਿ ਉਸ ਬੈਰਾਗੀ ਕੋਲ ਬਹੁਤ ਸਾਰੇ ਬੀਰ ਵਸ ਕੀਤੇ ਹੋਏ ਹਨ। ਉਹਨਾਂ ਬੀਰਾਂ ਨਾਲ ਉਹ ਸਾਧੂਆਂ ਨੂੰ ਚੁਕਵਾ ਕੇ ਅੱਧ ਅਸਮਾਨ ਵਿੱਚ ਭੇਜ ਦਿੰਦਾ ਹੈ, ਕਦੀ ਨਦੀ ਵਿੱਚ ਸੁੱਟਵਾ ਕੇ ਗੋਤੇ ਦਿੰਦਾ ਹੈ। ਡਰਦਾ ਉਹ ਕਿਸੇ ਕੋਲੋਂ ਨਹੀਂ। ਇੱਕ ਮਹਾਬਲੀ ਹੈ, ਦੂਸਰਾ ਉਸਨੇ ਰਿੱਧੀਆਂ ਸਿੱਧੀਆਂ ਪ੍ਰਾਪਤ ਕਰ ਲਈਆਂ ਹਨ, ਬੜੀ ਘੋਰ ਤਪੱਸਿਆ ਕੀਤੀ ਹੈ। ਮਹਾਰਾਜ, ਮੈਂ ਬਹੁਤ ਹੀ ਗੱਲਾਂ ਸੁਣੀਆਂ ਹਨ। ਮੈਂ ਇਹੋ ਸਲਾਹ ਦਿੰਦਾ ਹਾਂ ਕਿ ਉਧਰ ਨਾ ਜਾਇਓ। ਜੈਤ ਰਾਮ ਦਾ ਲੰਮਾ ਵਿਖਿਆਨ ਸੁਣ ਕੇ ਸਤਿਗੁਰੂ ਜੀ ਮੁਸਕਰਾਏ। ਜੈਤ ਰਾਮ, ਇਉਂ ਪ੍ਰਤੀਤ ਹੁੰਦਾ ਹੈ ਕਿ ਅਸਾਂ ਉੱਥੇ ਜ਼ਰੂਰ ਜਾਣਾ ਹੈ। ਅਸੀਂ ਉਸ ਬੰਦੇ ਨੂੰ ਲੱਭ ਰਹੇ ਹਾਂ, ਸ਼ਾਇਦ ਉਸ ਦੇ ਕਾਰਨ ਹੀ ਇੱਧਰ ਆਏ ਹਾਂ। ਉਹ ਕੁਰਾਹੇ ਜਾ ਰਿਹਾ ਹੈ, ਜੀਵਨ ਸ਼ਕਤੀ ਨੂੰ ਐਵੇਂ ਗਵਾ ਰਿਹਾ ਹੈ। ਉਸ ਨੂੰ ਸਿੱਧੇ ਰਾਹ ਪਾਉਣਾ ਚਾਹੀਦਾ ਹੈ। ਚੰਗਾ ਹੋਇਆ ਤੁਸਾਂ ਦੱਸ ਦਿੱਤਾ। ਅਸਾਂ ਦਾ ਵਿਚਾਰ ਸੀ, ਭਾਖਿਆ ਵਿੱਚ ਆਉਂਦਾ ਸੀ ਕਿ ਐਸਾ ਕੋਈ ਪੁਰਖ ਹੈ, ਉਹ ਅਸਾਂ ਦਾ ਚੇਲਾ ਬਣੇਗਾ, ਉਹ ਅਸਾਂ ਦੇ ਬਹੁਤ ਕਾਰਜ ਕਰੇਗਾ, ਜ਼ੁਲਮ ਦਾ ਨਾਸ ਕਰੇਗਾ।
ਜੈਤ ਰਾਮ ਸਤਿਗੁਰੂ ਜੀ ਦੀ ਮਹਾਸ਼ਕਤੀ ਤੋਂ ਜਾਣੂ ਸੀ ਕਿ ਸਾਹਿਬ ਜੋ ਬਚਨ ਆਖਦੇ ਨੇ, ਉਸ ਤੇ ਚੱਲਦੇ ਜ਼ਰੂਰ ਹਨ। ਬਚਨ ਪੂਰਾ ਕਰਨਾ ਆਪ ਦਾ ਪਰਮ ਧਰਮ ਹੈ। ਉਸ ਦੇ ਅੱਗੇ ਕੋਈ ਗੱਲ ਨਾ ਕੀਤੀ। ਹੋਰ ਗੱਲਾਂ ਹੁੰਦੀਆਂ ਰਹੀਆਂ। ਜੈਤ ਰਾਮ ਸਤਿਗੁਰੂ ਜੀ ਦੇ ਪਾਸ 8 ਦਿਨ ਹੀ ਸੱਚੇ ਤਿਆਗ ਬਾਰੇ ਉਪਦੇਸ਼ ਸੁਣਦਾ ਰਿਹਾ। ਸਤਿਗੁਰੂ ਜੀ ਦਇਆ ਦੇ ਘਰ ਆ ਕੇ ਉਸ ਨੂੰ ਨਿਹਾਲ ਕਰਦੇ ਰਹੇ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮਾਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।